ਗੁਰੂ ਪਿਆਰੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਦਾ ਸਮਾਂ ਹੈ, ਚਲੋ ਥੋੜੀ ਸੈਰ ਕਰਕੇ ਉਹਨੇ ਤੁਹਾਡੇ ਨਾਲ ਵਚਨ ਕਰਦੇ ਹਾਂ, ਬੇਨਤੀ ਕਰਦੇ ਹਾਂ, ਠੀਕ ਹੈ ਨਾ। ਇੱਥੇ ਸਾਰੇ ਗੋਰਿਆਂ ਦਾ ਇਲਾਕਾ ਹੈ, ਸਿੱਖ ਇੱਕ ਵੀ ਨਹੀਂ ਹੈਗਾ, ਦਾਸ ਇਕੱਲਾ ਹੀ ਸਿੱਖ ਰਹਿੰਦਾ ਇੱਥੇ। ਇੱਥੋਂ ਪੰਜਾਹ ਪੰਜਾਹ ਤੋਂ ਵੀ ਜ਼ਿਆਦਾ ਕਿਲੋਮੀਟਰ ਦੂਰ ਜਾ ਕੇ ਨਾ, ਉੱਥੇ ਜਾ ਕੇ ਸਿੱਖ ਹੈਗੇ ਨੇ, ਮਤਲਬ ਕਿਉਂਕਿ ਮੈਂ ਇਹਨਾਂ ਦਾ ਘਰ ਬਿਲਕੁਲ ਉੱਥੇ ਹੈ, ਇਸ ਕਰਕੇ ਦਾਸ ਹੀ ਇਕੱਲਾ ਇੱਥੇ ਸਵਾ ਲੱਖ ਫੌਜ ਹੈ। ਮੈਨੂੰ ਇਹ ਨਹੀਂ ਪਤਾ ਹੈਗਾ ਮਹਾਰਾਜ ਨੇ ਇੱਥੇ ਮੈਨੂੰ ਭੇਜਿਆ ਕਿਉਂ ਹੈ। ਗੁਰੂ ਸਾਹਿਬ ਕਿਰਪਾ ਕਰਨ। ਚਲ ਆ ਜਾਓ, ਆਪਾਂ ਚੱਲਦੇ ਹਾਂ, ਨਾਲੇ ਕੋਈ ਗੁਰਬਾਣੀ ਦੀ ਵਿਚਾਰ ਕਰਦੇ ਹਾਂ। ਆਪਾਂ ਦੇਖਦੇ ਹਾਂ ਕਿ ਭੱਜਦੀ ਹੈ ਡਰ ਕੇ ਕਿ ਨਹੀਂ। ਮਾਣੋ ਨਾ ਬਈ, ਕੋਈ ਫਰਕ ਨਹੀਂ ਪੈਂਦਾ ਇਹਨੂੰ, ਕੋਈ ਫਰਕ ਨਹੀਂ। ਹਾਂਜੀ ਗੁਰੂ ਕੇ ਪਿਆਰਿਓ, ਵਿਚਾਰ ਦਾਸ ਨੇ ਇਹ ਬੇਨਤੀ ਕਰਨੀ ਸੀ। ਸੰਧਿਆ ਵੇਲਾ ਹੋ ਗਿਆ, ਸੰਧਿਆ ਵੇਲਾ ਹੋਣਾ ਇਸ ਟਾਈਮ। ਇਸ ਵੇਲੇ ਹੁੰਦਾ ਹੈ ਰਹਿਰਾਸ ਸਾਹਿਬ ਦਾ ਪਾਠ, ਸਿੱਖ ਨੂੰ ਹੁਕਮ ਹੈ ਕਰਨ ਦਾ। ਬੀਬੀ ਜੀ ਨੇ ਕਰ ਲਿਆ, ਮੈਂ ਆ ਕੇ ਹੁਣ ਕਰੂੰਗਾ। ਤੇ ਗੱਲ ਇਹ ਹੈ ਵੀ ਇਹਦੀ ਮਹਾਨਤਾ ਬਹੁਤ ਹੈ, ਇਹਦੀ ਮਹਾਨਤਾ ਏਡੀ ਜ਼ਿਆਦਾ ਹੈ ਕਿ ਮਹਾਰਾਜ ਨੇ ਇਸ ਨੂੰ ਰਹਿ ਰਾਸ, ਰਹ ਰਾਸ, ਰਹਿ ਰਾਸ, ਇੱਕੋ ਹੀ ਗੱਲ, ਪੁਰਾਤਨ ਸ਼ਬਦ ਰਹ ਤੋਂ ਰਹਿ ਰਾਸ ਖਜ਼ਾਨਾ। ਇਹਦਾ ਮਤਲਬ ਇਹ ਹੁੰਦਾ ਹੈ ਕਿ ਰਾਹ ਦਾ ਖਜ਼ਾਨਾ। ਜਿਹੜੇ ਬੰਦੇ ਰਹਿਰਾਸ ਨਹੀਂ ਕਰਦੇ, ਸਤਿਗੁਰੂ ਜੀ ਦੀ ਪੂਰਨ ਖੁਸ਼ੀ ਨਹੀਂ ਲੈ ਸਕਦੇ, ਠੀਕ ਹੈ ਨਾ। ਸੋ ਕਹਿਣ ਦਾ ਮਤਲਬ ਮੇਰਾ ਇਹੀ ਹੈ ਵੀ ਸ਼ਾਮ ਨੂੰ ਰਹਿਰਾਸ ਜ਼ਰੂਰੀ ਹੈ ਭਾਈ, ਰਹਿਰਾਸ ਜ਼ਰੂਰ ਕਰੋ ਗੁਰੂ ਸਾਹਿਬ ਦੇ ਦੀ ਕਿਰਪਾ ਦੇ ਨਾਲ। ਰਹਿਰਾਸ ਨਹੀਂ ਕਰਦੇ ਇਹਦਾ ਮਤਲਬ ਕੋਈ ਖੁਸ਼ੀ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਦੀ। ਰਹਿਰਾਸ ਜ਼ਰੂਰੀ ਹੈ, ਪੂਰੀ ਰਹਿਰਾਸ ਕਰੋ, ਉਸ ਤੋਂ ਬਾਅਦ ਖੜੇ ਹੋ ਕੇ ਅਰਦਾਸ ਕਰਨੀ ਹੈ। ਇਹਨੂੰ ਕੰਠ ਕਰ ਲਓ, ਕੰਠ ਕਰ ਲਓਗੇ ਹੋਰ ਵੀ ਜ਼ਿਆਦਾ ਫਾਇਦਾ ਹੈ। ਕਿਉਂ? ਕੰਮ ਤੋਂ ਆਉਂਦੇ ਆਉਂਦੇ ਰਹਿਰਾਸ ਹੋ ਜਾਂਦੀ ਹੈ। ਹਾਂ, ਕਈ ਵਾਰੀ ਬੰਦਾ ਸ਼ਾਮ ਨੂੰ, ਹੁਣ ਮੋਸਟਲੀ ਲੋਕ ਜਿਹੜੇ ਘਰਾਂ ਤੋਂ ਘਰਾਂ ਨੂੰ ਆਉਂਦੇ ਨੇ ਤੇ ਉਹ ਕਦੋਂ ਕਰਦੇ ਨੇ, ਜਾਂ ਤਾਂ ਘਰੇ ਆ ਕੇ ਕਰਦੇ ਨੇ ਜਾਂ ਫਿਰ ਜੋ ਹੈ ਆਉਂਦੇ ਆਉਂਦੇ ਕਰ ਲੈਂਦੇ ਨੇ। ਇਹਨੂੰ ਕੰਠ ਕਰ ਲਓ, ਜੇ ਇੱਦਾਂ ਨਹੀਂ ਹੈਗਾ ਤੇ ਫਿਰ ਆਪਣਾ ਬੈਠ ਕੇ ਕਰੋ, ਪਰ ਰਹਿਰਾਸ ਜ਼ਰੂਰੀ ਹੈ। ਸੰਧਿਆ ਵੇਲੇ ਰਹਿਰਾਸ ਮਿਸ ਨਹੀਂ ਕਰਨੀ। ਜਿਹੜਾ ਬੰਦਾ ਸ਼ਾਮ ਨੂੰ ਰਹਿਰਾਸ ਦਾ ਪਾਠ ਮਿਸ ਕਰਦਾ, ਸਵੇਰੇ ਪੰਜ ਬਾਣੀਆਂ ਦਾ ਕਰ ਲੈਂਦਾ, ਉਹ ਦਰਗਾਹ 'ਚ ਨਹੀਂ ਜਾ ਪਾਏਗਾ। ਇੱਕ ਵਾਰੀ ਇੱਕ ਸੀਗੇ ਸਾਧੂ, ਉਹ ਰਹਿਰਾਸ ਨਹੀਂ ਸੀ ਕਰਦੇ ਹੁੰਦੇ, ਅਵਸਥਾ ਚੰਗੀ ਹੋ ਗਈ ਸੀਗੀ। ਦੇਖੋ ਗੁਰੂ ਦਾ ਹੁਕਮ ਕਿੱਡਾ ਵੱਡਾ ਹੁੰਦਾ। ਤੇ ਜਦੋਂ ਧਰਤੀ ਤੇ ਸ਼ਾਮ ਹੋਣੀ ਨਾ, ਉਹ ਸੱਚਖੰਡ ਚਲੇ ਗਏ ਸੀ ਉਹ ਸਰੀਰ ਛੱਡਣ ਤੋਂ ਬਾਅਦ ਦੀ ਗੱਲ ਹੈ। ਰਹਿਰਾਸ ਵੇਲਾ ਜਦੋਂ ਸ਼ਾਮ ਨੂੰ ਧਰਤੀ ਤੇ ਹੁੰਦਾ, ਉਹਨਾਂ ਨੂੰ ਦਰਗਾਹ ਚੋਂ ਕਹਿੰਦੇ ਸੀ ਜੀ ਆਪ ਨੂੰ ਹੁਣ ਬਾਹਰ ਜਾਣਾ ਪੈਣਾ, ਕਿਉਂਕਿ ਆਪ ਜੀ ਰਹਿਰਾਸ ਨਹੀਂ ਸੀ ਕਰਦੇ। ਸੋ ਪਿਆਰਿਓ, ਇਹ ਚੀਜ਼ਾਂ ਕੋਈ ਐਵੇਂ ਨਹੀਂ ਹੈਗੀਆਂ, ਐਵੇਂ ਨਹੀਂ ਕੋਈ ਬਣਾਈਆਂ ਹੋਈਆਂ ਹੈਗੀਆਂ। ਇਹਦੇ ਵਿੱਚ ਕਾਰਨ ਹੈ, ਇਹਦੇ ਪਿੱਛੇ ਰੀਜ਼ਨ ਹੈ ਕਿ ਸਿੱਖ ਜੁੜਿਆ ਰਹੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਰਹਿਰਾਸ ਜ਼ਰੂਰ ਕਰਨੀ ਹੈ, ਰਹਿਰਾਸ ਪੂਰੀ ਕਰਨੀ ਹੈ, ਚੌਪਈ ਸਾਹਿਬ ਦਾ ਪੂਰਾ ਪਾਠ ਕਰਨਾ ਹੈ। ਚੌਪਈ ਸਾਹਿਬ ਕੋਈ ਅੱਧੀ ਵੀ ਪੜ੍ਹਦੇ ਕਈ, ਪੂਰੀ ਚੌਪਈ ਸਾਹਿਬ ਦਾ ਪਾਠ ਕਰਨਾ ਹੈ, ਠੀਕ ਹੈ ਨਾ। ਤੇ ਫੇਰ ਹੀ ਸਿੱਖ ਗਿਣੇ ਜਾਵਾਂਗੇ, ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ ਹੈ। ਫਿਰ ਤਾਂ ਕਹਿ ਲਓ ਵੀ ਬਸ ਸਿੱਖ ਬਣੇ ਨਾ ਬਣੇ ਇੱਕ ਬਰਾਬਰ ਹੀ ਹੈ, ਹਨਾ। ਫਿਰ ਤਾਂ ਅੱਧ ਵਿਚਾਲੇ ਵਾਲਾ ਕੰਮ ਹੈ, ਉਹਦਾ ਕੋਈ ਫਾਇਦਾ ਨਹੀਂ। ਬਣਨਾ ਹੈ ਤਾਂ ਚੰਗੀ ਤਰ੍ਹਾਂ ਆਪਾਂ ਪੂਰਨ ਤੌਰ ਤੇ ਗੁਰੂ ਕੀ ਫੌਜ ਬਣੀ ਹੈ, ਗੁਰੂ ਕੇ ਸਿੱਖ ਬਣੀ ਹੈ ਮਹਾਰਾਜ ਜੀ ਦੀ ਕਿਰਪਾ ਦੇ ਨਾਲ। ਸੋ ਇਹ ਚੀਜ਼ ਹੈ, ਠੀਕ ਹੈ ਨਾ। ਰਹਿਰਾਸ ਜ਼ਰੂਰ ਕਰਨੀ ਹੈ ਸਵੇਰੇ। ਚਲੋ ਇਹ ਬੇਨਤੀ ਮੈਂ ਤਾਂ ਕੀਤੀ ਕਿ ਸੰਧਿਆ ਵੇਲਾ, ਮੈਂ ਕਿਹਾ ਉਸੇ ਤਰ੍ਹਾਂ ਦੀ ਮੈਂ ਬੇਨਤੀ ਸੰਗਤ ਦੇ ਚਰਨਾਂ 'ਚ ਕਰਾਂ। ਅਸੀਂ ਤਾਂ ਭਾਈ ਸੇਵਾਦਾਰ ਹੈ, ਤੇ ਸੇਵਾਦਾਰ ਨੇ ਤਾਂ ਬੇਨਤੀ ਕਰਨੀ ਹੁੰਦੀ ਹੈ, ਠੀਕ ਹੈ ਨਾ। ਰਹਿਰਾਸ ਦੀ ਹਾਜ਼ਰੀ ਪ੍ਰੇਮ ਨਾਲ ਪਹਿਲੀ ਗੱਲ ਤਾਂ ਭਰਿਆ ਕਰੋ। ਹੂੰ ਜੇ ਕਈ ਵਾਰੀ ਕੋਈ ਕੰਮ ਤੇ ਹੁੰਦੇ ਨੇ ਉੱਥੇ ਕਰ ਲਓ, ਜੇ ਕੰਠ ਹੋਵੇਗਾ। ਬਾਣੀ ਕੰਠ ਕਰਨ ਦਾ ਇਸੇ ਤਰ੍ਹਾਂ ਇਸੇ ਲਈ ਫਾਇਦਾ ਹੈ, ਇਸੇ ਲਈ ਇਸ ਨੂੰ ਆਖਿਆ ਜਾਂਦਾ ਹੈ, ਹਨਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ, ਦਇਆ ਕਰਨ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਰਹਿਰਾਸ ਕਰਨ ਦੀ ਆਦਤ ਪਾਓ, ਰਹਿਰਾਸ ਜ਼ਰੂਰ ਕਰੋ। ਮਹਾਰਾਜ ਬਖਸ਼ਿਸ਼ਾਂ ਨਾਲ ਭਰ ਦਿੰਦੇ ਜੀਵ ਨੂੰ। ਜਿਹੜੇ ਰਹਿਰਾਸ ਨਹੀਂ ਕਰਦੇ ਮੁਕਤ ਨਹੀਂ ਹੋ ਸਕਦੇ, ਜੇ ਪੂਰਾ ਰਸਤਾ ਨਹੀਂ ਖੁੱਲੇਗਾ। ਨਿਤਨੇਮ ਤਾਂ ਕਦੇ ਛੱਡਣਾ ਹੀ ਨਹੀਂ ਸਿੱਖ ਨੇ। ਜਿਹੜਾ ਬੰਦਾ ਨਿਤਨੇਮ ਛੱਡ ਗਿਆ, ਜਿਹੜਾ ਇੱਕ ਬਾਣੀ ਪੜ੍ਹ ਲਈ ਬਾਕੀ ਪੜ੍ਹੀਆਂ ਨਹੀਂ, ਚਲੋ ਕੋਈ ਨਹੀਂ, ਕੁਛ ਨਹੀਂ ਹੁੰਦਾ। ਕਈ ਕਹਿੰਦੇ ਅਸੀਂ ਜਪਜੀ ਸਾਹਿਬ ਕਰ ਲੈਂਦੇ ਹਾਂ, ਚੌਪਈ ਸਾਹਿਬ ਕਰ ਲੈਂਦੇ ਹਾਂ, ਛੇ ਪੌੜੀ ਆਨੰਦ ਸਾਹਿਬ ਕਰ ਲੈਂਦੇ ਹਾਂ। ਮੈਂ ਮੈਂ ਕਿਹਾ ਸ਼ਾਬਾਸ਼, ਮਹਾਰਾਜ ਜੀ ਸ਼ਹੀਦੀਆਂ ਕਰਾ ਕੇ ਤੇ ਆਪਾਂ ਸ਼ਾਰਟਕਟ ਮਾਰ ਰਹੇ ਹਾਂ, ਠੀਕ ਹੈ ਨਾ। ਸੋ ਇਹ ਚੀਜ਼ਾਂ ਉਹ ਬੰਦੇ ਕਰਦੇ ਜਿਹੜੇ ਜਿਹੜੇ ਕਹਿੰਦੇ ਵੀ ਰੱਬ ਨੂੰ ਪਾਉਣਾ ਸੌਖਾ ਹੀ ਹੈ। ਮਹਾਰਾਜ ਜੀ ਪਰਵਾਹ ਨਹੀਂ ਕਰਦੇ ਫਿਰ ਇਦਾਂ ਦੇ ਬੰਦਿਆਂ ਦੀ। ਮੈਂ ਮਹਾਰਾਜ ਕਹਿੰਦੇ ਚੱਲ ਠੀਕ ਆ, ਕਰੀ ਚੱਲ, ਸਾਡਾ ਕੀ ਜਾਂਦਾ। ਮਹਾਰਾਜ ਜੀ ਵੀ ਇਦਾਂ ਕਹਿੰਦੇ, ਮਹਾਰਾਜ ਕਹਿੰਦੇ ਸਾਡਾ ਕੀ ਜਾਂਦਾ ਭਾਈ, ਕਰ ਲੈ ਜੋ ਕਰਨਾ ਕਰੀ ਚੱਲ, ਠੀਕ ਹੈ ਨਾ। ਸੋ ਮੇਰਾ ਕੰਮ ਹੈ ਬੇਨਤੀ ਕਰਨਾ, ਹੈ ਨਾ, ਮੈਂ ਤਾਂ ਬੇਨਤੀ ਕਰਤੀ। ਸੋ ਤਕੜੇ ਹੋ ਕੇ ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ। ਜਦੋਂ ਨਿਤਨੇਮ ਰੁਕੇ, ਭਗਤੀ ਰੁਕੇ, ਉਸ ਵੇਲੇ ਅਰਦਾਸ ਕਰੋ, ਠੀਕ ਹੈ। ਇਤਨੀ ਕੁ ਬੇਨਤੀ ਮੈਂ ਕਰ ਸਕਦਾ। I am um, requesting Sangat about Nitnem, about Rehras. Hmm? Hmm. That, uh, yes, that's what I can say. ਤੁਹਾਡੀ ਮਰਜ਼ੀ ਹੈ ਭਾਈ, ਅਸੀਂ ਤਾਂ ਬੇਨਤੀ ਕਰਨ ਵਾਲੇ ਹਾਂ। ਰਹਿਰਾਸ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।